ਇੱਥੇ ਗੁਰੂ ਉਹ ਆਏ ਨਾ, ਵਿਸ਼ਰਾਮ ਕਰਦੇ ਸੀ ਇੱਥੇ ਮਤਲਬ ਕਿ।
ਅੰਗੀਠਾ ਸਾਹਿਬ ਬ੍ਰਹਮ ਗਿਆਨੀ ਸੰਤ ਬਾਬਾ ਮਿੱਤ ਸਿੰਘ ਜੀ ਨਿਹੰਗ ਸਿੰਘ, ਸੰਤ ਬਾਬਾ ਧਰਮ ਸਿੰਘ ਜੀ ਨਿਹੰਗ ਸਿੰਘ ਬੁੱਢਾ ਦਲ। ਇਹ ਆਪਾਂ ਪਹੁੰਚੇ ਜੀ ਮਾਤਾ ਸਾਹਿਬ ਦੇਵਾ ਜੀ ਗੁਰਦੁਆਰਾ ਸਾਹਿਬ, ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ। ਅੱਗੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਾਉਣੇ ਆ। ਬਹੁਤ ਸੋਹਣੀ ਇਮਾਰਤ ਬਣੀ ਹੈ। ਜਿਹੜਾ ਇੱਥੋਂ ਦਾ ਇਤਿਹਾਸ ਹੈ, ਕਿਉਂਕਿ ਸਮਾਂ ਥੋੜ੍ਹਾ ਜਿਹਾ ਘੱਟ ਹੁੰਦਾ ਹੈ, ਇਤਿਹਾਸ ਆਪ ਸੁਣਾਉਣ ਦੀ ਬਾਬਤ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ। ਇੱਥੋਂ ਦੇ ਇਤਿਹਾਸ ਦੀ ਜਿਹੜੀ ਫੋਟੋ ਹੈ ਉਹ ਕਮੈਂਟ ਦੇ ਵਿੱਚ ਪਾਈ ਜਾਵੇਗੀ, ਸੰਗਤ ਪੜ੍ਹ ਸਕਦੀਆਂ ਹੈ। ਬਹੁਤ ਖੁੱਲ੍ਹੀ ਡੁੱਲ੍ਹੀ ਰਮਣੀਕ ਜਗ੍ਹਾ।
ਸ਼ਰਦਾਈ ਤਾਂ ਖਤਮ ਹੋ ਗਈ।
ਹਾਂ, ਖਤਮ ਹੋ ਗਈ। ਦੇਖੋ,
ਮੈਨੂੰ ਵੀ ਪਤਾ।
ਸਾਰੇ ਗੁਰੂ ਘਰ ਦੇ ਦਰਸ਼ਨ ਕਰਾ ਰਹੇ ਹਾਂ ਜੀ। ਸੰਗਤ ਨੂੰ ਦੱਸ ਦੇਈਏ, ਅਸੀਂ ਯਾਤਰਾ ਕਰ ਰਹੇ ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ nandedsahib, Maharashtra. ਇਹ ਹੈ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ, ਡਾਕਖਾਨਾ ਮੁਗਟ, ਜ਼ਿਲ੍ਹਾ ਨਾਂਦੇੜ। ਸਤਯੁਗੀ ਤਪ ਸਥਾਨ ਮਾਤਾ ਸਾਹਿਬ ਜੀ ਦੇਵਾ ਜੀ ਦਾ ਤੁਹਾਨੂੰ ਦਿਖਾ ਰਹੇ ਹਾਂ। ਫਿਰ ਉੱਪਰ ਦਰਬਾਰ ਸਾਹਿਬ ਚ ਲੈ ਕੇ ਚੱਲਾਂਗੇ।
ਆ ਲੈ ਦੇਖ, ਲੈ ਦੇਖ, ਤੇਰੇ ਕਿੱਥੇ ਸੱਟ ਲੈ ਦਿਖਾ ਦੇ। ਆ ਬੱਚੀ ਪਈ ਤੇ ਇਹਦੇ ਕਿੱਥੇ ਲੱਗੀ?
ਸੰਗਤ ਨੂੰ ਦੱਸ ਦਈਏ, ਜਿਹੜਾ ਸਾਰਾ ਇਤਿਹਾਸ ਸਾਰਾ ਪੜ੍ਹ ਕੇ ਨਾ ਆਪਾਂ ਟਾਈਮ ਲੱਗ ਜਾਂਦਾ ਹੈ ਉੱਥੋਂ ਦੇਖ ਕੇ, ਕਿਉਂਕਿ ਟਾਈਮ ਥੋੜ੍ਹਾ ਹੁੰਦਾ ਹੈ, ਜਿਹੜਾ ਗੱਡੀ ਵਾਲਾ ਉਹ ਕਾਹਲੀ ਕਰਨ ਲੱਗ ਜਾਂਦੇ ਆ। ਉਹ ਜਿਹੜਾ ਇਤਿਹਾਸ ਹੈ ਆਪਾਂ ਕਮੈਂਟ ਦੇ ਵਿੱਚ ਪਾ ਦੇਵਾਂਗੇ, ਉਹ ਸੰਗਤ ਪੜ੍ਹ ਸਕਦੀ ਹੈ, ਦਰਸ਼ਨ ਕਰ ਸਕਦੀ ਹੈ। ਅੰਗੀਠਾ ਸਾਹਿਬ ਦਿਖਾਵਾਂਗੇ ਤੁਹਾਨੂੰ। ਤਪ ਅਸਥਾਨ ਸਤਯੁਗ ਦੇ ਵਿੱਚ ਜਦੋਂ ਮਾਤਾ ਸਾਹਿਬ ਦੇਵਾ ਨੇ ਭਗਤੀ ਕੀਤੀ ਸੀ, ਇਹ ਤਪ ਅਸਥਾਨ ਹੈ ਜੀ। ਇਹ ਆ ਗਿਆ ਜੀ ਖਾਲਸਾ ਅਜਾਇਬ ਘਰ। ਭਾਈ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਭਾਈ ਗੁਰਦਾਸ ਜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਜਣ ਵੇਲੇ। ਇੱਧਰ ਤੁਹਾਨੂੰ ਦਿਖਾ ਰਹੇ ਹਾਂ ਸ਼ਾਸਤਰ, ਵੇਖੋ। ਆਹ ਵੇਖੋ ਕਿੰਨਾ ਸੋਹਣਾ ਸ਼ਾਸਤਰ ਹੈ, ਪਤਾ ਨਹੀਂ ਕੀ ਚੀਜ਼ ਹੈ ਇਹ। ਬਹੁਤ ਸੋਹਣਾ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਾਹਿਬੀ ਯਹ ਹਮਾਰਾ ਪੀਰ।
ਰਮਾਨ ਰਮਾਨ ਬਣਾਉਣਾ ਸਾਰਿਆਂ ਦੇ ਇਕੱਠੇ।
ਵੇਖੋ ਕਿੰਨੇ ਸੋਹਣੇ। ਹੋ ਸਕਦਾ ਇਹ ਇਤਿਹਾਸੀ ਸ਼ਾਸਤਰ ਨਾ ਹੋਣ, ਬਾਅਦ 'ਚ ਬਣਾਏ ਹੋਣ, ਕਿਉਂਕਿ ਇਤਿਹਾਸੀ ਸ਼ਾਸਤਰ ਆ ਹੋ ਸਕਦਾ ਨਾ ਹੋਣ ਇਹ, ਇੱਥੇ ਲਿਖਿਆ ਨਹੀਂ ਕੁਛ। ਸੋਹਣੇ ਸ਼ਾਸਤਰ, ਸੋਹਣੇ ਬਹੁਤ ਹੈ, ਦਰਸ਼ਨ ਕਰਨ ਵਾਲੀ ਚੀਜ਼ ਹੈ। ਆਹ ਦੇਖੋ, ਆਹ ਦੇਖੋ, ਕਿਉਂ ਬਹੁਤ ਸੋਹਣੀ ਹੈ ਨਾ।
ਪਾਪਾ।
ਰੰਗਰੇਟੀ ਗੁਰੂ ਕੀ ਬੇਟੀ, ਬਾਬਾ ਵਿਨੋਦ ਸਿੰਘ ਜੀ, ਗੁਰੂ ਅੰਗਦ ਦੇਵ ਸਾਹਿਬ ਜੀ ਦੇ ਅੰਸ਼ ਬੰਸ ਦੇ ਵਿੱਚੋਂ ਸਿੰਘ ਸਾਹਿਬ ਬਾਬਾ ਵਿਨੋਦ ਸਿੰਘ ਜੀ, ਜੋ ਕਿ ਹੁਣ ਬੁੱਢਾ ਦਲ 96 ਕਰੋੜੀ ਬਣ ਚੁੱਕਿਆ, ਉਹਨਾਂ ਦੇ ਸੰਸਥਾਪਕ ਸੀ ਇਹ। ਹਰੀ ਸਿੰਘ ਨਲਵਾ, ਅਕਾਲੀ ਫੂਲਾ ਸਿੰਘ, ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਰਣਜੀਤ ਸਿੰਘ, ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਸੁਬੇਗ ਸਿੰਘ, ਭਾਈ ਸਾਹਿਬਾ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ, ਜੱਸਾ ਸਿੰਘ ਰਾਮਗੜ੍ਹੀਆ, ਨਵਾਬ ਕਪੂਰ ਸਿੰਘ, ਸਾਮ ਸਿੰਘ ਅਟਾਰੀ ਵਾਲਾ, ਬਾਬਾ ਬੰਦਾ ਸਿੰਘ ਜੀ ਬਹਾਦਰ, ਮਾਈ ਭਾਗੋ ਜੀ, ਭਾਈ ਕਨ੍ਹਈਆ ਜੀ। ਇੱਕ ਗੱਲ ਕਰਦੇ ਹਾਂ ਆਪਾਂ ਵੀ ਕੀ ਹੁਣ ਵੀ ਕੋਈ ਸਿੱਖ ਇਹੋ ਜਿਹਾ ਹੈਗਾ? ਮੈਨੂੰ ਤਾਂ ਲੱਗਦਾ ਖਤਮ ਹੀ ਹੋ ਗਿਆ ਕੰਮ ਸਾਰਾ। ਕੋਈ ਸਿੱਖ ਇਹੋ ਜਿਹਾ ਹੈ ਨਹੀਂ ਜਿਹੜਾ ਇੰਨਾ ਤਿਆਗੀ ਤੇ ਇੰਨਾ ਸੂਰਮਾ ਤੇ ਇੰਨੇ ਯੋਧੇ ਹੋਣ। ਇਹ ਤਾਂ ਇਹ ਹੀ ਸੀ, ਇਹਨਾਂ ਦੇ ਨਾਲ ਹੀ ਬਸ ਸਾਰਾ ਕੁਝ ਚਲਿਆ ਗਿਆ। ਹੁਣ ਉਹ ਸਿੱਖ ਵੀ ਨਹੀਂ ਰਹੇ। ਵੇਖੋ, ਭਗਤ ਜੈਦੇਵ ਜੀ, ਭਗਤ ਬੈਣੀ ਜੀ, ਬੇਣੀ ਜੀ, ਇਹ ਬੈਣੀ ਜੀ ਲਿਖਿਆ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਭੀਖਣ ਜੀ, ਭਗਤ ਸੂਰਦਾਸ ਜੀ। ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਫਰੀਦ ਜੀ, ਭਗਤ ਧੰਨਾ ਜੀ, ਭਗਤ ਤਰਲੋਚਨ ਜੀ, ਭਗਤ ਸੈਣ ਜੀ। ਧੰਨ ਹੈ, ਧੰਨ ਹੈ ਸੱਚੇ ਪਾਤਸ਼ਾਹ। ਕਿਤੇ ਹੁਣ ਵੀ ਇਹੋ ਜਿਹੇ ਸਿੱਖ ਮੁੜ ਆਉਣ ਤਾਂ ਇਹ ਜਿਹੜਾ ਪੰਜਾਬ ਹੈ, ਪੰਜਾਬ ਬਣਿਆ ਰਵੇ, ਸਿੱਖੀ ਫੇਰ ਪ੍ਰਫੁੱਲਤ ਹੋ ਜੇ। ਉਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਤੁਸੀਂ, ਜਿਹੜੀ ਸਿੱਖੀ ਹੈ ਪਹਿਲਾਂ ਵਾਲੇ ਜਨੂੰਨ ਦੇ ਵਿੱਚ ਆ ਜਾਵੇ। ਭੋਰਾ ਸਾਹਿਬ ਜਾਂਦੇ ਆ ਜੀ, ਫੋਟੋ ਅਲਾਊਡ ਨਹੀਂ ਇੱਥੇ ਵੈਸੇ, ਦੇਖਦੇ ਹਾਂ, ਚਲੋ ਫੋਟੋਗ੍ਰਾਫੀ ਮਨਾ ਹੈ। ਵਿਖਾ ਦੇਣੀ ਚੀਜ਼ ਵੈਸੇ ਕੋਈ ਮਾੜੀ ਗੱਲ ਨਹੀਂ। ਇਹ ਅਸੀਂ ਦੇਖਿਆ ਸੀ ਜਿਹੜਾ ਭੋਰਾ ਸਾਹਿਬ ਸੀ ਥੱਲੇ, ਤਪ ਅਸਥਾਨ, ਸਤਯੁਗ ਵੇਲੇ ਦਾ ਤਪ ਅਸਥਾਨ ਸੀ ਮਾਤਾ ਸਾਹਿਬ ਦੇਵਾ ਦਾ। ਉਹ ਵੀ ਦਰਸ਼ਨ ਕਰਨ ਵਾਲੀ ਜਗ੍ਹਾ ਇਹ। ਬਹੁਤ ਲਾਏ ਪਏ ਆ ਜੰਗਲਾਂ ਦੇ ਵਿੱਚ ਮੰਗਲ ਮਹਾਰਾਜ ਦੇ। ਬੜੀ ਖੁੱਲ੍ਹੀ ਜਗ੍ਹਾ ਹੈ। ਹੁਣ ਆਪਾਂ ਜਾਂਦੇ ਹਾਂ ਤਾਂ ਉੱਪਰ, ਉੱਪਰ ਮੱਥਾ ਟੇਕ ਕੇ ਆਉਣੇ ਆ। ਵੇਖਦੇ ਹਾਂ ਤਾਂ ਜਾ ਕੇ।
ਬਹੁਤ ਸੁੰਦਰ ਦਰਬਾਰ ਸਾਹਿਬ ਬਣਿਆ ਜੀ, ਮਾਤਾ ਸਾਹਿਬ ਦੇਵਾ ਜੀ ਦਾ ਗੁਰਦੁਆਰਾ।
ਉੱਥੇ ਬਾਬੇ ਤੇ ਪਾਏ ਸੀ ਨਾ।
ਕਿਉਂਕਿ ਇਤਿਹਾਸ ਹੈ ਜਿਹੜਾ, ਉੱਥੇ ਆਪਾਂ ਟਾਈਮ ਬਹੁਤ ਲੱਗ ਜਾਂਦਾ ਹੈ, ਵੀਡੀਓ ਵੀ ਬਹੁਤ ਵੱਡੀ ਬਣ ਜਾਂਦੀ ਹੈ। ਆਪ ਸਭ ਨੂੰ ਜਾਣਕਾਰੀ ਤਾਂ ਹੈ ਹੀ ਆ, ਮਾਤਾ ਸਾਹਿਬ ਦੇਵਾ ਜੋ ਕਿ ਖਾਲਸਾ ਪੰਥ ਦੇ, ਖਾਲਸੇ ਦੇ ਮਾਤਾ ਜੀ ਸੀ। ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖ। ਹਾਂਜੀ ਸੰਗਤ ਜੀ, ਇਹ ਸੀ ਮਾਤਾ ਸਾਹਿਬ ਦੇਵਾ, ਉਹਨਾਂ ਦਾ ਗੁਰਦੁਆਰਾ ਸਾਹਿਬ, ਜਿਹਦੇ ਤੁਸੀਂ ਦਰਸ਼ਨ ਕੀਤੇ ਆ। ਹੁਣ ਆਪਾਂ ਅਗਲੇ ਗੁਰੂ ਘਰ ਵਿਖੇ ਰਵਾਨਾ ਹੁੰਨੇ ਆ। ਸੋ ਇਹ ਆਪਦੇ ਸਾਰੇ ਯਾਰਾਂ ਦੋਸਤਾਂ ਨੂੰ, ਬੱਚਿਆਂ ਨੂੰ ਇਤਿਹਾਸ ਬਾਰੇ, ਗੁਰੂ ਘਰਾਂ ਬਾਰੇ ਜਾਣਕਾਰੀ ਜ਼ਰੂਰ ਦਿਆ ਕਰੋ ਜੀ। ਹੁਣ ਆਪਾਂ ਅਗਲੇ ਗੁਰੂ ਘਰ ਚਾਲੇ ਪਾਵਾਂਗੇ ਇੱਥੋਂ, ਜੋ ਕਿ ਉਹ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਜਾਵੇਗਾ। ਇਹ ਮਾਤਾ ਸਾਹਿਬ ਦੇਵਾ ਦਾ ਜੋ ਗੁਰੂ ਘਰ ਆ, ਗੁਰਦੁਆਰਾ ਸਾਹਿਬ, ਇਹਦਾ ਵਲੌਗ ਇੱਥੇ ਹੀ ਖਤਮ ਕੀਤਾ ਜਾਂਦਾ। ਅੱਗੇ ਜਾ ਕੇ ਤੁਹਾਨੂੰ ਦੂਸਰੇ ਗੁਰਦੁਆਰੇ ਦਾ ਅੱਗੇ ਵਲੌਗ ਪਾ ਕੇ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।